ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ chandni chowk ਦੇ ਵਿੱਚ ਸੀਸ ਕਟਾ ਕੇ ਸ਼ਹੀਦੀ ਦਿੱਤੀ, ਤਾਂ ਉਸ ਵੇਲੇ ਸਭ ਤੋਂ ਵੱਡਾ ਚੁਣੌਤੀ ਵਾਲਾ ਕੰਮ ਸੀ ਗੁਰੂ ਸਾਹਿਬ ਦਾ ਸੀਸ ਉਸ ਜਗ੍ਹਾ ਤੋਂ ਚੁੱਕਣਾ ਤੇ ਸਤਿਕਾਰ ਦੇ ਨਾਲ anandpur ਸਾਹਿਬ ਪਹੁੰਚਾਉਣਾ। ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਤਾਂ ਉਸ ਵੇਲੇ ਬਹੁਤ ਤੇਜ਼ ਹਨੇਰੀ ਵਗੀ। ਭਾਈ ਜੈਤਾ ਜੀ ਨੇ ਗੁਰੂ ਸਾਹਿਬ ਦਾ ਸੀਸ ਬੜੇ ਅਦਬ ਨਾਲ ਚੁੱਕਿਆ ਤੇ ਕੱਪੜੇ ਵਿੱਚ ਲਪੇਟਿਆ ਤੇ ਘੁੱਟ ਕੇ ਸੀਨੇ ਨਾਲ ਲਗਾ ਕੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਦਾ ਪਾਵਨ ਸੀਸ ਸ੍ਰੀ anandpur ਸਾਹਿਬ ਲੈ ਕੇ ਚੱਲਿਆ ਹਾਂ, ਅੰਗ ਸੰਗ ਸਹਾਈ ਰਹਿਣਾ। ਕਿਹਾ ਇਹ ਜਾਂਦਾ ਹੈ ਕਿ ਜਦੋਂ ਭਾਈ ਜੈਤਾ ਜੀ ਨੇ ਸੀਸ ਚੁੱਕਣਾ ਸੀ ਤਾਂ ਗੁਰੂ ਸਾਹਿਬ ਦੇ ਸੀਸ ਦੀ ਜਗ੍ਹਾ ਤੇ ਭਾਈ ਜੈਤਾ ਜੀ ਨੇ ਆਪਣੇ ਪਿਤਾ ਦਾ ਸੀਸ ਜਿਹੜਾ ਉੱਥੇ ਰੱਖਿਆ ਸਿਪਾਹੀਆਂ ਨੂੰ ਭੁਲੇਖਾ ਪਾਉਣ ਦੇ ਲਈ, ਤੇ ਜਿੰਨੀ ਦੇਰ ਨੂੰ ਸਿਪਾਹੀਆਂ ਨੂੰ ਪਤਾ ਲੱਗਾ ਕਿ ਇਹ ਉਹ ਸੀਸ ਨਹੀਂ ਹੈ ਜਿਹੜਾ ਕੱਟਿਆ ਗਿਆ ਸੀ, ਓਨੀ ਦੇਰ ਨੂੰ ਭਾਈ ਜੈਤਾ ਜੀ ਕਾਫੀ ਪੈਂਡਾ ਤੈਅ ਕਰ ਚੁੱਕੇ ਸਨ। ਪਹਿਲੇ ਦਿਨ ਭਾਈ ਜੈਤਾ ਜੀ ਨੇ ਚਾਲੀ ਕਿਲੋਮੀਟਰ ਦਾ ਪੰਧ ਮੁਕਾ ਕੇ delhi ਅਤੇ ਯੂਪੀ ਬਾਰਡਰ ਤੇ ਬਾਗਪਟ ਨਾਮ ਦੇ ਸਥਾਨ ਦੇ ਉੱਤੇ ਪਹਿਲਾ ਪੜਾਅ ਕੀਤਾ। ਇਸ ਜਗ੍ਹਾ ਇੱਕ ਸੂਫੀ ਫਕੀਰ ਸ਼ੇਖ ਹਜ਼ਰਤ ਬਾਊਦੀਨ ਨੇ ਭਾਈ ਜੈਤਾ ਜੀ ਨੂੰ ਬੜੇ ਅਦਬ ਨਾਲ ਇੱਕ ਹਿੰਦੂ ਵੀਰ ਭਾਈ ਕ੍ਰਿਸ਼ਨਪਾਲ ਦੇ ਘਰ ਪਹੁੰਚਾਇਆ, ਜਿੱਥੇ ਭਾਈ ਜੈਤਾ ਜੀ ਨੇ ਰਾਤ ਕੱਟੀ ਸੀ। ਅਗਲੇ ਦਿਨ ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਲੈ ਕੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ ਹਰਿਆਣਾ ਦੇ ਕਰਨਾਲ ਕੋਲ ਤਰਾਵੜੀ ਨਾਮ ਦੇ ਨਗਰ ਵਿੱਚ ਪਹੁੰਚੇ ਸਨ। ਰਾਤ ਪੈ ਚੁੱਕੀ ਸੀ ਤੇ ਭਾਈ ਜੈਤਾ ਜੀ ਰੁਕਣ ਲਈ ਥਾਂ ਲੱਭ ਰਹੇ ਸਨ। ਇੰਨੇ ਨੂੰ ਇੱਕ ਛੱਪੜ ਦੇ ਕੋਲ ਧੋਬੀ ਸੀ, ਜਿਸ ਨੇ ਆਵਾਜ਼ ਦਿੱਤੀ ਕਿ ਭਾਈ ਕੌਣ ਹੈ, ਜੇ ਕੋਈ ਹੈ ਤਾਂ ਬਾਹਰ ਆ ਜਾਓ। ਭਾਈ ਜੈਤਾ ਜੀ ਧੋਬੀ ਦੇ ਨਾਲ ਮਿਲੇ, ਧੋਬੀ ਨੂੰ ਮਿਲੇ ਤੇ ਉਸ ਦੇ ਨਾਲ ਹੀ ਉਸ ਦੇ ਘਰ ਗਏ। ਉਸ ਧੋਬੀ ਦਾ ਨਾਮ ਸੀ ਦੇਵਾ ਰਾਮ। ਉਸ ਦੀ ਪਤਨੀ ਨੇ ਦੀਵਾ ਜਗਾਇਆ, ਵੇਖਿਆ ਕਿ ਭਾਈ ਜੈਤਾ ਜੀ ਹਨ, ਤਾਂ ਇੰਨੇ ਨੂੰ ਦੇਵਾ ਰਾਮ ਨੇ ਇੱਕ ਚਾਦਰ ਕੱਢੀ ਤੇ ਭਾਈ ਜੈਤਾ ਜੀ ਨੂੰ ਦੇ ਦਿੱਤੀ ਤੇ ਕਿਹਾ ਕਿ ਜੇਕਰ ਤੁਸੀਂ anandpur ਸਾਹਿਬ ਨੂੰ ਜਾ ਰਹੇ ਹੋ ਤਾਂ ਇਹ ਚਾਦਰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਭੇਂਟ ਕਰ ਦੇਣੀ। ਤਾਂ ਭਾਈ ਜੈਤਾ ਜੀ ਨੇ ਸਾਰਾ ਬਿਰਤਾਂਤ ਸੁਣਾਇਆ। ਦੇਵਾ ਰਾਮ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਆਏ, ਭੁੱਬਾਂ ਨਿਕਲ ਗਈਆਂ, ਪਰ ਸਾਰੀ ਰਾਤ ਭਾਈ ਦੇਵਾ ਰਾਮ ਨੇ ਗੁਰੂ ਸਾਹਿਬ ਦੇ ਸੀਸ ਦੀ ਰਾਖੀ ਵੀ ਕੀਤੀ। ਦੂਸਰਾ ਪੜਾਅ ਤਰਾਵੜੀ ਦੇ ਵਿੱਚ ਕੀਤਾ ਗਿਆ ਸੀ। ਫਿਰ ਅਗਲੇ ਦਿਨ ਭਾਈ ਜੈਤਾ ਜੀ ਸੀਸ ਲੈ ਕੇ ਟਾਂਗਰੀ ਨਦੀ ਕੋਲ ਪਹੁੰਚੇ ਸਨ, ਜਿੱਥੇ ਇੱਕ ਜੰਡ ਦੇ ਰੁੱਖ ਹੇਠਾਂ ਕੁਝ ਸਮਾਂ ਰੁਕੇ। ਕਿਸੇ ਨੂੰ ਪੁੱਛਿਆ ਕਿ ਇੱਥੇ ਕਿਸੇ ਸਿੱਖ ਦਾ ਘਰ ਹੈ, ਤਾਂ ਦੱਸਿਆ ਗਿਆ ਕਿ ਕੈਂਥ ਮਾਜਰੀ ਚਲੇ ਜਾਓ। ਸੂਰਜ ਢਲਦਿਆਂ ਭਾਈ ਜੈਤਾ ਜੀ ਕੈਂਥ ਮਾਜਰੀ ਪਹੁੰਚੇ। ਉੱਥੇ ਭਾਈ ਜੀ ਨੂੰ ਇੱਕ ਰਾਮਦੇਵ ਨਾਮ ਦਾ ਸਿੱਖ ਮਿਲਿਆ। ਉਸ ਨੂੰ ਆਪਣੇ ਬਾਰੇ ਦੱਸਦਿਆਂ ਭਾਈ ਜੀ ਬੋਲੇ ਕਿ ਮੈਂ ਜੈਤਾ ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿੱਖ ਹਾਂ ਤੇ ਰਾਤ ਕੱਟਣੀ ਹੈ। ਭਾਈ ਰਾਮਦੇਵ ਨੂੰ ਭਾਈ ਜੈਤਾ ਜੀ ਨੇ ਤੀਸਰੀ ਵਾਰ ਸੀਸ ਖੋਲ੍ਹ ਕੇ ਗੁਰੂ ਸਾਹਿਬ ਦੇ ਸ਼ਹੀਦੀ ਸੀਸ ਦੇ ਦਰਸ਼ਨ ਕਰਵਾਏ। ਇਹ ਸਥਾਨ ਕੈਂਥ ਮਾਜਰੀ ਅੰਬਾਲੇ ਦੇ ਵਿੱਚ ਸਥਿਤ ਹੈ। ਤੇ ਉੱਥੋਂ ਅਗਲੇ ਦਿਨ ਭਾਈ ਜੈਤਾ ਜੀ ਜੀਰਕਪੁਰ ਰੋਡ ਤੇ ਸਥਿਤ ਗੁਰਦੁਆਰਾ ਨਾਭਾ ਸਾਹਿਬ ਵਾਲੇ ਸਥਾਨ ਤੇ ਪਹੁੰਚੇ।
ਇੱਥੇ ਇੱਕ ਮੁਸਲਿਮ ਦਰਵੇਸ਼ ਦਰਗਾਹੀ ਸ਼ਾਹ ਫਕੀਰ ਦੀ ਜਿਹੜੀ ਉਹ ਕੁਟੀਆ ਸੀ, ਸਾਰਾ ਜੰਗਲ ਇਲਾਕਾ ਹੋਇਆ ਕਰਦਾ। ਤਾਂ ਭਾਈ ਜੈਤਾ ਜੀ ਨੇ ਫਕੀਰ ਨੂੰ ਆਪਣੀ ਪਛਾਣ ਦੱਸੀ। ਇੰਨੇ ਨੂੰ ਸ਼ਾਹੀ ਫਕੀਰ ਨੇ ਕਿਹਾ ਕਿ ਮੇਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਕਿ ਮੇਰੀ ਉਮਰ ਬਹੁਤ ਹੋ ਚੁੱਕੀ ਹੈ। ਲਗਭਗ ਉਸ ਦਰਗਾਹੀ ਸ਼ਾਹ ਫਕੀਰ ਦੀ ਉਮਰ ਦੋ ਸੌ ਚਾਲੀ ਸਾਲ ਇਤਿਹਾਸ ਦੇ ਵਿੱਚ ਦੱਸੀ ਜਾਂਦੀ ਹੈ। ਦਰਗਾਹੀ ਸ਼ਾਹ ਨੇ ਕਿਹਾ ਕਿ ਮੇਰੀ ਉਮਰ ਦੋ ਸੌ ਚਾਲੀ ਹੋ- ਸਾਲ ਹੋ ਚੁੱਕੀ ਹੈ, ਮੈਂ ਬਿਰਧ ਹਾਂ ਤੇ ਕਿਰਪਾ ਕਰਕੇ ਮੈਨੂੰ ਦਰਸ਼ਨ ਦੇ ਜਾਣਾ। ਭਾਈ ਜੈਤਾ ਜੀ ਵਿਰਾਗ ਦੇ ਵਿੱਚ ਆਏ, ਚੌਥੀ ਵਾਰ ਗੁਰੂ ਸਾਹਿਬ ਦਾ ਸੀਸ ਖੋਲ੍ਹਿਆ ਤੇ ਫਕੀਰ ਨੂੰ ਸੀਸ ਦੇ ਦਰਸ਼ਨ ਕਰਵਾਏ। ਫਕੀਰ ਨੇ ਦਰਸ਼ਨ ਕੀਤੇ, ਅੱਖਾਂ ਦੇ ਵਿੱਚੋਂ ਪਾਣੀ ਵਹਿ ਤੁਰਿਆ। ਉਹਨਾਂ ਇੱਕ ਉੱਚਾ ਥੜਾ ਬਣਵਾਇਆ ਜਿਸ ਦੇ ਉੱਪਰ ਗੁਰੂ ਸਾਹਿਬ ਦਾ ਸੀਸ ਟਿਕਾਇਆ ਗਿਆ ਤੇ ਭਾਈ ਜੈਤਾ ਜੀ ਨੂੰ ਇਸ਼ਨਾਨ ਵੀ ਕਰਵਾਇਆ, ਪ੍ਰਸ਼ਾਦਾ ਛਕਾਇਆ। ਸਾਰੀ ਰਾਤ ਉਸ ਮੁਸਲਿਮ ਫਕੀਰ ਨੇ, ਉਸ ਬਜ਼ੁਰਗ ਫਕੀਰ ਨੇ ਗੁਰੂ ਸਾਹਿਬ ਦੇ ਸੀਸ ਦੀ ਸੇਵਾ ਸੰਭਾਲ ਕੀਤੀ। ਅਗਲੇ ਦਿਨ ਜਦੋਂ ਭਾਈ ਜੈਤਾ ਜੀ ਚਾਲੇ ਪਾਉਣ ਲੱਗੇ ਤਾਂ ਫਕੀਰ ਨੇ ਭਾਵੁਕ ਹੁੰਦਿਆਂ ਫਿਰ ਬੇਨਤੀ ਕੀਤੀ ਕਿ ਗੁਰੂ ਪਾਤਸ਼ਾਹ ਦੇ ਅੱਗੇ, ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਵੀ ਮੇਰੀ ਬੇਨਤੀ ਕਰਨੀ ਕਿ ਮੈਨੂੰ ਜ਼ਰੂਰ ਦਰਸ਼ਨ ਦੇਣ, ਤੇ ਨਾਲ ਹੀ ਉਹਨਾਂ ਨੂੰ ਕਹਿਣਾ ਕਿ ਮੈਂ ਉਨੀ ਦੇਰ ਪ੍ਰਾਣ ਨਹੀਂ ਤਿਆਗਣੇ ਜਿੰਨੀ ਦੇਰ ਆਪ ਜੀ ਦੇ ਦਰਸ਼ਨ ਨਾ ਹੋਏ। ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਸ ਸਥਾਨ ਦੇ ਉੱਤੇ ਭੰਗਾਣੀ ਦੀ ਜੰਗ ਤੋਂ ਬਾਅਦ anandpur ਸਾਹਿਬ ਨੂੰ ਜਾਂਦੇ ਹੋਏ ਆਏ ਸਨ। ਪੰਜਵੇਂ ਪੜਾਅ ਦੌਰਾਨ ਭਾਈ ਜੈਤਾ ਜੀ ਕੀਰਤਪੁਰ ਸਾਹਿਬ ਪਹੁੰਚੇ। ਕਲਗੀਧਰ ਪਾਤਸ਼ਾਹ ਜੀ ਨੂੰ ਸੁਨੇਹਾ ਮਿਲਿਆ ਕਿ ਭਾਈ ਜੈਤਾ ਜੀ ਆ ਗਏ ਨੇ। ਗੁਰੂ ਸਾਹਿਬ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਕੀਰਤਪੁਰ ਸਾਹਿਬ ਆਏ। ਦੂਰੋਂ ਵੇਖਿਆ ਕਿ ਭਾਈ ਜੈਤਾ ਜੀ ਖੜੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਉੱਚੀ ਜਗ੍ਹਾ ਟਿਕਾ ਕੇ ਸਜਾ ਕੇ ਭਾਈ ਜੈਤਾ ਜੀ ਪਿੱਛੇ ਹੋ ਕੇ ਖਲੋ ਗਏ। ਸਭ ਨੇ ਗੁਰੂ ਸਾਹਿਬ ਦੇ ਸੀਸ ਦੇ ਦਰਸ਼ਨ ਕੀਤੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਸ਼ਹੀਦ ਪਿਤਾ ਦੇ ਸੀਸ ਦੇ ਦਰਸ਼ਨ ਕੀਤੇ ਤੇ ਆਵਾਜ਼ ਲਗਾਈ ਕਿ ਭਾਈ ਜੈਤਾ ਜੀ ਸਾਹਮਣੇ ਆਓ। ਭਾਈ ਜੈਤਾ ਜੀ ਅੱਗੇ ਆਏ। ਕਲਗੀਧਰ ਪਾਤਸ਼ਾਹ ਨੇ ਭਾਈ ਜੈਤਾ ਜੀ ਨੂੰ ਗਲੇ ਲਗਾਇਆ ਤੇ ਮੁਖ ਚੋਂ ਬਚਨ ਨਿਕਲੇ, rangreta guru ka beta. ਕੀਰਤਪੁਰ ਸਾਹਿਬ ਤੋਂ ਸਾਰੀਆਂ ਸੰਗਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਪਾਲਕੀ ਦੇ ਵਿੱਚ ਸਜਾ ਕੇ ਸ਼ਬਦ ਪੜ੍ਹਦਿਆਂ anandpur ਸਾਹਿਬ ਨੂੰ ਰਵਾਨਾ ਹੋਈਆਂ ਤੇ ਸੀਸਗੰਜ ਸਾਹਿਬ ਵਾਲੇ ਸਥਾਨ ਤੇ ਪਹੁੰਚ ਕੇ ਗੁਰੂ ਸਾਹਿਬ ਦੇ ਸੀਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਭਾਈ ਜੈਤਾ ਜੀ ਇਹਨਾਂ ਪੰਜ ਪੜਾਵਾਂ ਤੇ ਹੁੰਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ delhi chandni chowk ਤੋਂ ਚੁੱਕ ਕੇ anandpur ਸਾਹਿਬ ਪਹੁੰਚੇ ਸਨ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ Gursifat T V.